ਹੈਗੀਆਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰ ਰਹੇ, ਜਿੱਥੇ ਕਿ ਹੁਣੇ-ਹੁਣੇ N I A the raid ਜਿਹੜੀ ਹੈਗੀ ਆ ਉਹ ਹੋਈ ਹੈ। ਔਰ ਇਹ ਤਸਵੀਰਾਂ ਨੇ ਨਾ ਉਹ amritpal singh ਜੋ ਕਿ ਮੈਂਬਰ ਪਾਰਲੀਮੈਂਟ ਨੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ, ਉਹਨਾਂ ਦੇ ਘਰ ਤੋਂ ਸਿੱਧੀਆਂ ਜਿਹੜੀਆਂ ਹੈਗੀਆਂ ਸਾਂਝੀਆਂ ਕਰ ਰਹੇ ਹਾਂ। ਔਰ ਇਸ ਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਕਿ ਥੋੜੀ ਹੀ ਦੇਰ ਪਹਿਲਾਂ ਜਿਹੜਾ ਹੈਗਾ ਹੈ ਉਹ N I A the team ਜਿਹੜੀ ਹੈ ਉਹ ਇੱਥੋਂ ਹੋ ਕੇ ਨਿਕਲੀ ਹੈ। ਔਰ ਹੁਣ ਦੀ ਜੇਕਰ ਗੱਲ ਕਰਾਂ ਤਾਂ ਜਾਂਚ ਏਜੰਸੀਆਂ ਦੇ ਜਾਣ ਤੋਂ ਬਾਅਦ ਜਿਹੜਾ ਹੈਗਾ ਘਰ ਦੀਆਂ ਤਸਵੀਰਾਂ ਕੀ ਨੇ, ਕੀ ਹਾਲਾਤ ਨੇ, ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਜਿਵੇਂ ਕਹਿ ਸਕਦੇ ਹਾਂ ਕਿ ਘਰ ਦੀ ਜੇਕਰ ਗੱਲ ਕਰੀਏ ਤਾਂ ਇੱਕ ਇੱਕ ਕਮਰੇ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ, ਜੋ ਜਾਂਚ ਏਜੰਸੀਆਂ ਨੇ ਉਹਨਾਂ ਨੂੰ ਕੀ ਕੁਝ ਬਰਾਮਦ ਹੋਇਆ ਹੈ, ਉਹ ਸਾਰਾ ਕੁਝ ਦਿਖਾਉਣ ਦੀ ਜਿਹੜੀ ਹੈਗੀ ਹੈ ਉਹ ਕੋਸ਼ਿਸ਼ ਕਰਾਂਗੇ। ਤਾਂ ਇਹ ਤਸਵੀਰਾਂ ਨੇ ਪ੍ਰਗਟ ਸਿੰਘ ਦੇ ਘਰ ਦੀਆਂ ਜਿਹੜੀਆਂ ਹੈਗੀਆਂ। ਹੁਣ ਜੇਕਰ ਗੱਲ ਕਰਾਂ ਤਾਂ ਇੱਧਰ ਤਸਵੀਰਾਂ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰਾਂ। ਪਹਿਲਾਂ ਤਾਂ ਜੋ ਜੋ ਟੀਮ ਵੱਲੋਂ ਜਾਂਚ ਪੜਤਾਲ ਇੱਥੇ ਕੀਤੀ ਗਈ ਉਸ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਜਾਂਚ ਏਜੰਸੀ ਵੱਲੋਂ ਜਿਹੜਾ ਹੈਗਾ ਇਸ ਘਰ ਦੀ ਜਿਹੜੀ ਜਾਂਚ ਪੜਤਾਲ ਕੀਤੀ ਗਈ ਹੈਗੀ ਹੈ। ਔਰ ਸਾਹਮਣੇ ਦੀਆਂ ਗੱਲ ਕਰਾਂ ਕਿਉਂਕਿ ਇਹ ਆਊਟਰ ਏਰੀਆ ਹੈਗਾ, ਇਸ ਦੇ ਨਾਲ ਹੀ ਇਸ ਤਰਫ ਦੀਆਂ ਤਸਵੀਰਾਂ ਦੇ ਵਿੱਚ ਪਾਸਪੋਰਟ ਨੇ, ਆਧਾਰ ਕਾਰਡ, ਕੁਝ ਹੋਰ ਦਸਤਾਵੇਜ਼ ਨੇ ਜਿਹੜੇ ਇਹਨਾਂ ਦੇ ਜਿਹੜੇ ਪਰਿਵਾਰਕ ਦਸਤਾਵੇਜ਼ ਨੇ ਉਹਨਾਂ ਨੂੰ ਜਾਂਚਿਆ ਗਿਆ ਹੈ ਸ਼ਾਇਦ। ਲੇਕਿਨ ਫਿਲਹਾਲ ਇਹ ਕਹਿ ਸਕਦੇ ਹਾਂ ਕਿ ਏਜੰਸੀ N I A ਦੇ ਏਜੰਸੀ ਵੱਲੋਂ ਜੋ ਵੀ ਬਰਾਮਦਗੀ ਕੀਤੀ ਗਈ ਹੈ ਇਹ ਉਹਨਾਂ ਵੱਲੋਂ ਕੁਝ ਵੀ ਸਪਸ਼ਟ ਨਹੀਂ ਕੀਤਾ ਗਿਆ। ਜਦੋਂ ਟੀਮ ਵੱਲੋਂ ਇੱਥੋਂ ਵੱਖ-ਵੱਖ ਕਹਿ ਸਕਦੇ ਹਾਂ ਕਿ ਵਿਅਕਤੀਆਂ ਨੂੰ ਲਿਜਾਇਆ ਗਿਆ ਹੈਗਾ, ਇੱਕ ਵਿਅਕਤੀ ਤੋਂ ਇਲਾਵਾ ਜਿਹੜਾ ਹੈਗਾ ਮੈਂਬਰ ਪਾਰਲੀਮੈਂਟ ਜਿਹੜੇ ਨੇ ਲੋਕ ਸਭਾ ਦੇ ਖਡੂਰ ਸਾਹਿਬ ਤੋਂ amritpal singh ਦੇ ਚਾਚਾ ਜਿਹੜੇ ਨੇ ਉਹ ਵੀ ਇੱਥੇ ਅੱਜ ਦਿਖਾਈ ਦਿੱਤੇ ਸੀਗੇ, ਕਿਉਂਕਿ ਡੀ ਵੀ ਆਰ ਜਾਂ ਹੋਰ ਜੋ ਜੋ ਦਸਤਾਵੇਜ਼ ਨੇ ਉਹ ਬਿਲਕੁਲ ਜੀ। ਤਾਂ ਇਹ ਤਸਵੀਰਾਂ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਡੀ ਵੀ ਆਰ ਜਾਂ ਹੋਰ ਜੋ ਵੀ। ਸੋ ਇਹਨਾਂ ਕਮਰਿਆਂ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਹੀ ਜਿਹੜਾ ਹੈਗਾ ਜਾਂਚ ਪੜਤਾਲ ਜਿਹੜੀ ਹੈਗੀ ਹੈ ਕਰਕੇ ਟੀਮ ਨਿਕਲੀ ਹੈਗੀ ਹੈ। ਇਸ ਦੇ ਨਾਲ ਹੀ ਇਹ ਬਾਹਰ ਬਾਲਕੜੀ ਦੀਆਂ ਤਸਵੀਰਾਂ ਨੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਇੱਕ ਓਪਨ ਏਰੀਆ ਹੈਗਾ। ਔਰ ਹੁਣ ਦੀਆਂ ਜਿਹੜੀਆਂ ਤਾਜ਼ਾ ਤਸਵੀਰਾਂ ਸੀਗੀਆਂ ਰਈਏ ਦੇ ਇਸ ਇਲਾਕੇ ਦੇ ਵਿੱਚ ਜਿਹੜਾ ਹੈਗਾ N I A ਵੱਲੋਂ ਕਹਿ ਸਕਦੇ ਹਾਂ ਰੇਡ ਕੀਤੀ ਗਈ। ਇਸ ਦੇ ਨਾਲ ਹੀ ਜਿਵੇਂ ਕਿ ਅੱਜ ਤੜਕੇ ਤੋਂ ਪੰਜਾਬ ਦੇ ਹੋਰਨਾਂ ਖੇਤਰਾਂ ਦੇ ਵਿੱਚ ਵੀ ਰੇਡ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਸੀ, ਤਾਂ ਅੱਜ ਇਸ ਜਗ੍ਹਾ ਦੀ ਜੇਕਰ ਗੱਲ ਕਰੀਏ ਤਾਂ ਉੱਥੇ ਰੇਡ ਤੋਂ ਬਾਅਦ ਚ ਕਿਸ ਤਰ੍ਹਾਂ ਦੇ ਮੌਕੇ ਦੇ ਹਾਲਾਤ ਨੇ, ਪਹਿਲੀਆਂ ਤਸਵੀਰਾਂ ਕਿਸ ਤਰ੍ਹਾਂ ਦੀਆਂ ਨੇ, ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ। ਇਸ ਦੇ ਨਾਲ ਹੀ ਉਹਨਾਂ ਦੇ ਜਿਹੜੇ ਸਮਰਥਕ ਨੇ ਚਰਨਦੀਪ ਸਿੰਘ ਭਿੰਡਰ ਸਾਡੇ ਨਾਲ ਨੇ। ਭਿੰਡਰ ਸਾਹਿਬ, ਕਿੰਨੇ ਵਜੇ ਰੇਡ ਦੀ ਜਾਣਕਾਰੀ ਜਿਹੜੀ ਹੈਗੀ ਤੁਹਾਨੂੰ ਮਿਲੀ ਹੈ?
ਇਹ ਰੇਡ ਦੀ ਜਾਣਕਾਰੀ ਸਾਨੂੰ ਕੋਈ ਸੱਤ ਵਜੇ ਮਿਲੀ ਆ ਤੇ ਸਾਨੂੰ ਅਜਨਬੀ ਜਿਹੜੇ ਸੱਜਣ ਉਹਨਾਂ ਨੇ ਦੱਸਿਆ ਕਿ ਪ੍ਰਗਟ ਸਿੰਘ ਦੇ ਘਰੇ ਰੇਡ ਹੋ ਰਹੀ ਆ।
ਹੂੰ
ਆਪ ਭਾਈ ਪ੍ਰਗਟ ਸਿੰਘ ਘਰ ਨਹੀਂ ਸੀ ਹੈਗੇ ਤੇ ਉਹਨਾਂ ਦੀ ਬੇਟੀ ਤੇ ਬੇਟਾ ਤੇ ਉਹਨਾਂ ਦੇ ਮਿਸਿਜ ਘਰ ਸੀਗੇ ਤੇ ਪ੍ਰਗਟ ਸਿੰਘ ਦੀ ਗੈਰ ਹਾਜ਼ਰੀ ਦੇ ਵਿੱਚ ਹੀ ਇਹ ਸਾਰਾ ਜਿਹੜਾ ਵਾ ਜਿਹੜੀ ਆ ਫੋਲਾ ਫਲਾਈ ਸਾਰੀ ਕੀਤੀ ਆ।
ਹੂੰ ਹੂੰ ਹੂੰ
ਇੱਥੋਂ ਤੱਕ ਹਾਂ ਮਤਲਬ ਮਤਲਬ ਪਤਾ ਲੱਗਾ ਕਿ ਪ- ਦੱਸਿਆ ਕਿ ਪੰਜ ਵਜੇ ਆ ਗਏ ਆ, ਪਰ ਸਾਨੂੰ ਸੱਤ ਵਜੇ ਪਤਾ ਲੱਗਾ ਵਾ।
ਹੂੰ ਹੂੰ
ਤੇ ਇੱਥੋਂ ਤੱਕ ਡੀ ਵੀ ਆਰ ਵੀ ਜਿਹੜੀ ਆ ਆਪਣੀ ਸੁਰੱਖਿਆ ਵਾਸਤੇ ਲਾਈ ਹੁੰਦੀ ਆ, ਆਪਣੇ ਕੈਮਰੇ ਲਾਏ ਹੁੰਦੇ, ਉਹ ਵੀ ਲਾਹ ਕੇ ਤੇ ਨਾਲ ਲੈ ਗਏ ਹੈਗੇ।
ਤੇ ਇਸ ਦੇ ਵਿਚਾਲੇ N I A ਦੇ ਵੱਲੋਂ ਦਬਿਸ਼ ਦਿੱਤੀ ਗਈ ਹੈ ਸਵੇਰੇ ਤਕਰੀਬਨ ਪੰਜ ਵਜੇ ਵੱਖ-ਵੱਖ ਥਾਵਾਂ ਤੇ। ਕਿਤੇ ਨਾ ਕਿਤੇ N I A ਨੂੰ ਵੱਡਾ ਇਨਪੁਟ ਸੀ ਕਿ ਭਾਰਤ 'ਚ ਕਿਸੇ ਵੱਡੀ ਘਟਨਾ ਨੂੰ ਅੰਜਾਮ ਦੇਣ ਦੀ ਫਿਰਾਕ ਸਨ ਸ਼ਰਾਰਤੀ ਅਨਸਰ, ਜਿਸ ਨੂੰ ਲੈ ਕੇ ਆ N I A ਦੇ ਵੱਲੋਂ ਦਬਿਸ਼ ਦਿੱਤੀ ਗਈ ਹੈ। amritpal singh ਦੇ ਤਮਾਮ ਸਾਥੀਆਂ ਦੇ ਘਰ ਆ ਛਾਪੇਮਾਰੀ ਲਗਾਤਾਰ ਜਾਰੀ ਹੈ। ਜਿਸ ਦੀ ਜ਼ਿਕਰ ਕਰੀਏ ਤੇ ਐਮਪੀ ਅੰਮ੍ਰਿਤਪਾਲ ਖਡੂਰ ਸਾਹਿਬ ਤੋਂ ਐਮਪੀ ਨੇ ਤੇ ਉਹਨਾਂ ਦੇ ਜੋ ਚਾਚੇ ਦੇ ਘਰ ਬਿਆਸ ਸਥਿਤ, ਉੱਥੇ ਵੀ N I A ਦੇ ਵੱਲੋਂ ਛਾਪੇਮਾਰੀ ਕੀਤੀ ਗਈ। ਤਮਾਮ ਪਾਸਪੋਰਟ ਤਸਵੀਰਾਂ 'ਚ ਦੇਖੇ ਜਾ ਸਕਦੇ ਨੇ, ਡਾਕੂਮੈਂਟਸ ਖੰਗਾਲੇ ਗਏ, ਫੋਨ ਡਿਟੇਲਸ ਖੰਗਾਲੀਆਂ ਗਈਆਂ, ਜੋ ਉੱਥੇ ਤਮਾਮ ਲੈਪਟਾਪ ਸੀ ਉਹਨਾਂ ਦੀ ਡਿਟੇਲ ਖੰਗਾਲੀਆਂ ਗਈਆਂ, ਉਹਨਾਂ ਨੂੰ ਖੰਗਾਲਿਆ ਗਿਆ ਤੇ ਵੱਖ-ਵੱਖ ਐਂਗਲ ਤੋਂ N I A ਦੇ ਵੱਲੋਂ ਜੋ ਜਾਂਚ ਹੈ ਲਗਾਤਾਰ ਜਾਰੀ ਹੈ। ਜਿਸ ਤਰ੍ਹਾਂ ਕਿ ਬਿਆਸ ਤੋਂ ਤੇ ਹੁਣ N I A the team ਤਮਾਮ ਆਪਣੀ ਛਾਪੇਮਾਰੀ ਕਰਕੇ, ਰੇਡ ਕਰਕੇ ਉੱਥੋਂ ਨਿਕਲ ਚੁੱਕੀ ਹੈ। ਕਈ ਥਾਵਾਂ ਇਹੋ ਜਿਹੀਆਂ ਨੇ ਜਿਨ੍ਹਾਂ ਤੇ N I A ਦੀ ਦਬਿਸ਼ ਲਗਾਤਾਰ ਜਾਰੀ ਹੈ, ਕਿਉਂਕਿ ਵੱਖ-ਵੱਖ ਐਂਗਲਸ ਤੋਂ ਜਾਂਚ ਪੜਤਾਲ N I A the team ਦੇ ਵੱਲੋਂ ਕੀਤੀ ਜਾ ਰਹੀ ਹੈ। ਸਵੇਰ ਦਾ ਹੀ ਸਮਾਂ ਹੁੰਦਾ ਹੈ ਜਦੋਂ ਕਿ N I A ਦੀ ਟੀਮਾਂ ਵੱਖ-ਵੱਖ ਥਾਵਾਂ ਤੇ ਪਹੁੰਚਦੀਆਂ ਨੇ ਤੇ ਇਸ ਤਰੀਕੇ ਦੇ ਨਾਲ ਹੀ ਦਬਿਸ਼ N I A ਦੇ ਵੱਲੋਂ ਦਿੱਤੀ ਜਾਂਦੀ ਹੈ। ਹਾਲਾਂਕਿ punjab police ਦੇ ਜੋ ਮੁਲਾਜ਼ਮ ਨੇ ਉਹ ਵੀ ਉਹਨਾਂ ਦੇ ਨਾਲ ਮੌਜੂਦ ਨੇ। ਵਕਤ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਆ ਤਸਵੀਰਾਂ ਨੇ ਬਿਆਸ 'ਚ amritpal singh ਦੇ ਚਾਚਾ ਦੇ ਘਰ ਦੇ ਅੰਦਰ ਦੀਆਂ। ਵੇਖਿਆ ਜਾ ਸਕਦਾ ਹੈ ਕਿ ਜੋ ਸਮਾਨ ਹੈ ਉਹ ਆਲੇ ਦੁਆਲੇ ਖਿੰਡਿਆ ਹੋਇਆ ਨਜ਼ਰ ਆ ਰਿਹਾ ਹੈ।